ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੋਰਠ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Prabh Bani Shabad Subhakhiya, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਨੂੰ ਸਾ ਮੰਨਦੇ ਹਾਂ। ਤੇ ਸ਼ਬਦ ਵਿੱਚ ਸੁਰ ਕਿਹੜੇ ਕਿਹੜੇ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਆਪਾਂ ਪਹਿਲਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਬਲੇ ਦੇ ਨਾਲ, ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। Prabh Bani Shabad Subhakhiya, ਹਾਂ Prabh Bani Shabad Subhakhiya. ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਪੜੋ ਨਿਤ ਪਾਈ, ਗੁਰ ਪੂਰੈ ਤੂੰ ਰਾਖਿਆ। Prabh Bani Shabad Subhakhiya, Prabh Bani Shabad Subhakhiya, Prabh Bani Shabad Subhakhiya. Kar Ishnan Simar Prabh Apna, ਮਨ ਤਨ ਭਏ ਅਰੋਗਾ। Kar Ishnan Simar Prabh Apna, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ।
Prabh Bani Shabad Subhakhiya. ਹਾਂ, Prabh Bani Shabad Subhakhiya. ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। Prabh Bani Shabad Subhakhiya. ਹਾਂ, Prabh Bani Shabad Subhakhiya. ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਿਪਾਲਾ। Prabh Bani Shabad Subhakhiya. ਹਾਂ, Prabh Bani Shabad Subhakhiya. ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। Prabh Bani Shabad Subhakhiya. ਹਾਂ, Prabh Bani Shabad Subhakhiya. ਹਾਂ, Prabh Bani Shabad Subhakhiya.
ਤੇ ਇਸੇ ਤਰੀਕੇ ਨਾਲ ਇਸ ਸ਼ਬਦ ਦੇ ਅਗਲੇ ਦੋ ਅੰਤਰੇ ਹਨ ਤੇ ਜੋ ਕਿ ਆਪਾਂ ਹੁਣ ਉਹਨਾਂ ਨੂੰ ਇਕੱਲੇ-ਇਕੱਲੇ ਸੁਰ ਤੇ ਦੇਖਾਂਗੇ, ਜੋ ਕਿ ਸੇਮ ਟਿਊਨ ਹੈ। ਤੇ ਪਹਿਲਾਂ ਆਪਾਂ ਸਿੱਖਦੇ ਹਾਂ ਸਥਾਈ ਤੇ ਫਿਰ ਸਿੱਖਾਂਗੇ ਅੰਤਰਾ।
Prabh Bani ਪ੍ਰਭ
ਬਾਣੀ ਸਾਰੇ ਨੀਰੇ ਈ ਮਗ ਪਮ ਸਾਰੇ ਨੀਰੇ ਮਗ ਪਮ ਸ਼ਬਦ ਸੁਭਾਖਿਆ ਸਨੀ ਬਸਾ ਸਾ ਪ੍ਰਭ ਬਾਣੀ ਸ਼ਬਦ ਸੁਭਾਖਿਆ। ਹਾਂ ਮਾ ਗ ਰੇ ਸਾ। ਇਹ ਜੇ ਗਾਇਨ ਕਰਨਾ ਚਾਹੋ ਤਾਂ ਇਹਦੇ ਨਾਲ ਟਿਊਨ ਦੀ ਸੁੰਦਰਤਾ ਹੋਰ ਵੱਧ ਜਾਂਦੀ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵੋ ਸੁਣੋ ਪਾ ਮ ਗਾ ਗਾ ਮ ਪ ਪਾ ਮ ਗਾ ਮ ਪ ਗਾਵੋ ਸੁਣੋ ਪੜੋ ਨਿਤ ਪਾਈ ਪ ਮ ਗਾ ਮ ਪ ਮ ਗੁਰ ਪੂਰੇ ਤੂੰ ਰਾਖਿਆ ਗੁਰ ਪੂਰੇ ਗੁਰ ਪੂਰੇ ਤੂੰ ਮਾ ਧਾ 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 ਸਾ ਨੀ ਨੀ ਸਾ ਧਾ ਧਾ ਰਾਖਿਆ ਪਾ ਪ ਗਾ ਪ ਮ ਗ ਰੇ ਸਾ ਪ੍ਰਭ ਬਾਣੀ ਸ਼ਬਦ ਸੁਭਾਖਿਆ।
ਗਾਵੋ ਸੁਣੋ ਪੜੋ ਨਿਤ ਪਾਈ। ਇਹ ਸੁਰ ਜੇ ਲਗਾਉਣਾ ਚਾਹੋ ਤਾਂ ਲਗਾ ਸਕਦੇ ਹੋ, ਜ਼ਰੂਰੀ ਵੀ ਨਹੀਂ ਹੈ। ਇਹਦੇ ਨਾਲ ਥੋੜ੍ਹੀ ਜਿਹੀ ਸੁੰਦਰਤਾ ਵੱਧਦੀ ਹੈ ਟਿਊਨ ਦੀ। ਗਾਵੋ ਸੁਣੋ ਪਾ ਮ ਗਾ ਗਾ ਮ ਪ ਸਾ ਰੇ ਸਾ, ਪੜੋ ਨਿਤ ਪਾਈ, ਗੁਰ ਪੂਰੇ ਤੂੰ ਰਾਖਿਆ। ਇਸ ਤਰੀਕੇ ਨਾਲ ਸਥਾਈ ਹੋ ਜਾਂਦਾ ਹੈ। ਤੇ ਹੁਣ ਆਪਾਂ ਅੰਤਰਾ ਲਵਾਂਗੇ। ਦੋ ਅੰਤਰੇ ਆਪਾਂ ਗਾਇਨ ਕੀਤੇ ਹਨ ਤੇ ਹੁਣ ਆਪਾਂ ਅਗਲਾ ਅੰਤਰਾ ਲੈਣ ਜਾ ਰਹੇ ਹਾਂ, ਜਿਵੇਂ ਕਿ ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਦੋਨੋਂ ਪੰਕਤੀਆਂ ਸੇਮ ਇੱਕੋ ਤਰੀਕੇ ਨਾਲ ਚੱਲਣੀਆਂ ਨੇ। ਹਰਿ ਅੰਮ੍ਰਿਤ ਨਾਮ ਪਾ ਪਾ ਮ ਗਾ ਮ ਪ, ਭੋਜਨ ਨਿਤ ਭੁੰਚੋ, ਪ ਪ ਮ ਗਾ ਮ ਪ, ਸਰਬ ਵੇਲਾ ਮੁਖ ਪਾਵੋ। ਮਾ ਧਾ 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 ਸਾ ਨੀ ਨੀ ਸਾ ਧਾ ਧਾ ਮਾ ਮਾ। ਫਿਰ ਇਸੇ ਤਰੀਕੇ ਨਾਲ ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਵਿੰਦ ਨਿਤ ਗਾਵੋ। ਇੱਥੇ ਆ ਕੇ ਚੇਂਜ ਹੋਣਾ, ਗਾ ਪ ਮ ਗ ਰੇ ਸਾ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਗਾਵੋ Prabh Bani Shabad Subhakhiya। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਅਗਲੇ ਅੰਤਰੇ ਨੂੰ ਵੀ ਗਾਇਨ ਕਰ ਲਓਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।